ਇੱਕ ਆਸਣ ਭਗਤੀ ਹੁੰਦੀ ਹੈ। ਆਸਣ ਭਗਤੀ ਹੈ ਕਿ ਤੁਸੀਂ ਚੌਂਕੜਾ ਮਾਰ ਕੇ ਪਾਠ ਕਰ ਰਹੇ ਹੋ ਤੇ ਸਾਹਮਣੇ ਆਸਣ ਵਿਛਾਇਆ, ਮੈਂ ਇਕੱਲਾ ਨਹੀਂ ਬੈਠਾ, ਮੇਰਾ ਗੁਰੂ ਸਾਹਮਣੇ ਨਾਲ ਬੈਠਾ ਹੈ। ਆਸਣ ਲਾਣਾ ਆਪਣੇ ਮਾਲਕ ਦਾ। ਤੁਸੀਂ ਸੋਫੇ ਤੇ ਬਹਿ ਕੇ ਨੇਮ ਕਰੋ, ਪਲੰਗ ਤੇ ਕਰੋ, ਉਹ ਵੀ ਚਲੋ ਮੁਬਾਰਕ ਏ, ਪਰ ਘਰ ਵਿੱਚ ਇੱਕ ਜਗ੍ਹਾ ਜ਼ਰੂਰ ਰੱਖੋ। ਜੇ ਪ੍ਰਕਾਸ਼ ਏ ਤੇ ਬਹੁਤ ਵਧੀਆ, ਜੇ ਨਹੀਂ ਤੇ ਕੋਈ ਆਸਣ ਹੋਵੇ ਜਿਹਦੇ ਸਾਹਮਣੇ ਬਹਿ ਕੇ ਤੂੰ ਨਿਤਨੇਮ ਕਰੇ। ਸਰਬ ਲੋਹ ਦੇ ਸ਼ਸਤਰ ਦਾ ਵੀ ਆਸਣ ਲਾ ਸਕਦੇ ਹੋ, ਸੈਂਚੀਆਂ ਦਾ ਵੀ ਲਾ ਸਕਦੇ ਹੋ। ਬਾਬਾ ਜੀ ਨੇ ਬਹੁਤ ਸਤਿਕਾਰ ਦਿੱਤਾ ਹੈ। ਪੰਜਾਂ ਤਖਤਾਂ ਤੇ ਮਹਾਰਾਜ ਦੇ ਪ੍ਰਕਾਸ਼ ਦੇ ਨਾਲ ਸ਼ਸਤਰਾਂ ਦੇ ਆਸਣ ਵੱਖਰੇ ਲੱਗਦੇ। ਅਕਾਲ ਤਖਤ ਸਾਹਿਬ ਤੇ ਸੋਨੇ ਦੀ ਪਾਲਕੀ ਚ ਆਸਣ ਲੱਗਦਾ, ਸੋਨੇ ਦੀ ਪਾਲਕੀ ਸ਼ਸਤਰਾਂ ਦਾ ਆਸਣ। ਸ਼ਸਤਰ ਨੂੰ ਵਡਿਆਈ ਮਿਲੀ ਹੈ। ਜੇ ਮਹਾਰਾਜ ਜੀ ਦਾ ਪ੍ਰਕਾਸ਼ ਘਰ ਹੋਵੇ, ਸੇਵਾ ਕਰ ਸਕੋ, ਤਿੰਨ ਵੇਲੇ ਭੋਗ ਲਵਾਓ ਹਾਜ਼ਰ ਨਾਜ਼ਰ ਤੇ ਬਹੁਤ ਵਧੀਆ, ਨਹੀਂ ਤੇ ਘਰ ਸ਼ਸਤਰ ਦਾ ਆਸਣ, ਦਸਾਂ ਪਾਤਸ਼ਾਹੀਆਂ ਜਿੱਥੇ ਸ਼ਰਧਾ ਹੈ ਉਹਨਾਂ ਦਾ ਆਸਣ ਤੇ ਸੈਂਚੀਆਂ ਰੱਖ ਲਓ ਤੇ ਉਹਦੇ ਸਾਹਮਣੇ ਬਹਿ ਕੇ ਫਿਰ ਆਪਣਾ ਨੇਮ ਕਰੋ। ਦਸ ਪੰਦਰਾਂ ਦਿਨ ਮੰਨ ਲਓ ਰੋਜ਼ ਸਵੇਰੇ ਤੁਸੀਂ ਪੰਜ ਵਜੇ ਨੇਮ ਕਰਦੇ ਹੋ ਤੇ ਸੋਲ੍ਹਵੇਂ ਦਿਨ ਨਹੀਂ ਪਹੁੰਚੇ ਨਾ, ਤੇ ਆਸਣ ਉਡੀਕੇਗਾ, ਅੱਜ ਆਇਆ ਨਹੀਂ ਹੈ, ਆਇਆ ਨਹੀਂ ਅੱਜ। ਤੁਹਾਨੂੰ ਵੀ ਅੰਦਰ ਖਿੱਚ ਪਏਗੀ, ਗਿਆ ਨਹੀਂ ਮੈਂ। ਆਸਣ ਭਗਤੀ। ਬੁੱਲੇ ਸ਼ਾਹ ਨੇ ਇਹਨੂੰ ਕਿਹਾ, ਇਸ਼ਕ ਕੀ ਨਮਾਜ਼ ਕਾ ਇਹ ਪਹਿਲਾ ਅਸੂਲ ਹੈ, ਯਾਰ ਹੋਵੇ ਸਾਹਮਣੇ ਤਾਂ ਸਿਜਦਾ ਕਬੂਲ ਹੈ। ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਇਸ ਆਸਣ ਭਗਤੀ ਨੂੰ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਆਸਣ ਸਾਹਮਣੇ। ਹੁਣ ਇਸ ਵੇਲੇ ਤੁਸੀਂ ਬੈਠੇ ਹੋ, ਇੱਥੇ ਵੀ ਆਸਣ ਕੀਰਤਨ ਸੁਣਿਆ ਕਰੋ। ਆਸਣ ਕੀਰਤਨ ਕੀ ਏ? ਜਿੱਥੇ ਪ੍ਰਕਾਸ਼ ਏ, ਇਹ ਕੋਈ ਕਿਤਾਬ ਨਹੀਂ, ਗੁਰੂ ਗੋਬਿੰਦ ਸਿੰਘ ਚੌਂਕੜਾ ਮਾਰ ਕੇ ਬੈਠੇ ਨੇ। ਆਸਣ ਆਖੋ ਸਤਨਾਮ, ਉਹ ਸਾਨੂੰ ਵੇਖ ਰਹੇ ਆ। ਆਸਣ ਇੱਕ ਬੜੀ ਰੰਗੀ ਰੂਹ ਸੀ, ਨੌ ਸਾਢੇ ਨੌ ਘੰਟੇ ਦਾ ਉਹਦਾ ਨੇਮ। ਅਸੀਂ ਉਹਨੂੰ ਮਿਲਣ ਗਏ ਤੇ ਉਹ ਧੁੱਪ ਸੇਕ ਰਿਹਾ ਸੀ, ਧੁੱਪ। ਅਸੀਂ ਚਾਰ ਸਰੀਰ ਸਾਂ ਜਿਹੜੇ ਮਿਲਣ ਗਏ। ਆਸਣ ਭਗਤੀ ਕੀ ਹੁੰਦੀ ਹੈ?
ਇੱਕ ਬੈਂਚ ਪਿਆ ਸੀ, ਦੋ ਕੁਰਸੀਆਂ ਖਾਲੀ ਪਈਆਂ ਸੀ ਤੇ ਇੱਕ ਕੁਰਸੀ ਤੇ ਨਾ ਮਾੜਾ ਜਿਹਾ ਜਿਵੇਂ ਕੰਬਲ ਟਾਈਪ ਦਾ ਥੋੜਾ ਪਤਲਾ ਮੋਟਾ ਕੱਪੜਾ ਵਿਛਿਆ ਪਿਆ ਸੀ ਕੁਰਸੀ ਤੇ। ਮੈਂ ਖਾਲੀ ਕੁਰਸੀ ਤੇ ਬਹਿ ਗਿਆ, ਦੂਜਾ ਬੰਦਾ ਵੀ ਕੁਰਸੀ ਤੇ ਬਹਿ ਗਿਆ, ਇੱਕ ਟੇਬਲ ਤੇ ਬੈਂਚ ਪਿਆ ਸੀ ਉਹ ਤੇ ਬਹਿ ਗਿਆ। ਹੁਣ ਚੌਥਾ ਜਿਹੜਾ ਨਾ ਉਹਦੇ ਵਾਸਤੇ ਕੁਰਸੀ ਨਹੀਂ ਸੀ। ਉਹਨੇ ਨਾ ਉਹ ਕੰਬਲ ਚੁੱਕਣ ਲੱਗਾ ਵੀ ਇਹਨੂੰ ਚੁੱਕ ਕੇ ਪਾਸੇ ਰੱਖਾਂ ਤੇ ਇੱਥੇ ਬਹਿ ਜਾਵਾਂ। ਉਹ ਧੁੱਪ ਸੇਕ ਰਿਹਾ ਸੀ, ਅਸੀਂ ਮਿਲਣ ਗਏ, ਕਾਫੀ ਚਿਰ ਦੀ ਗੱਲ। ਉਹ ਜਦੋਂ ਕੰਬਲ ਨੂੰ ਚੁੱਕਣ ਲੱਗਾ ਨਾ, ਉਹ ਗੁਰਮੁਖ ਨਾ ਬੜੇ ਵਜੂਦ ਵਿੱਚ ਨਾ ਬੜੇ ਵਿਰਾਗ ਵਿੱਚ ਬੜੀ ਨਿਮਰਤਾ ਚ ਕਹਿੰਦਾ, ਕਹਿੰਦਾ ਪੁਰਖਾ ਪੁਰਖਾ ਕੁਰਸੀ ਥੱਲੋਂ ਹੋਰ ਮੰਗਾ ਦੇਣਾ। ਉਹ ਕਹਿੰਦਾ ਪਈ ਤੇ ਹੋਈ ਖਾਲੀ, ਇੱਥੇ ਬਹਿ ਜਾ। ਕਹਿੰਦਾ ਤੂੰ ਐ ਨਾ ਚੁੱਕ, ਮੈਂ ਕੱਲਾ ਧੁੱਪ ਨਹੀਂ ਸੇਕ ਰਿਹਾ, ਮੈਂ ਸੁਰਤੀ ਨਾਲ ਕਿਸੇ ਹੋਰ ਨੂੰ ਨਾਲ ਬਹਾਇਆ ਹੋਇਆ। ਇਹਨਾਂ ਨੂੰ ਕੋਈ ਕੋਈ ਸਮਝ ਸਕੇਗਾ, ਸਾਰੇ ਨਹੀਂ ਸਮਝ ਸਕਦੇ। ਇਹ ਗੁਰਮੁਖ ਦੀ ਇੱਕ ਅਵਸਥਾ ਹੈ ਕਿ ਕਿਤੇ ਧੁੱਪ ਵੀ ਸੇਕਦਾ ਤੇ ਕੱਲਿਆਂ ਨਹੀਂ, ਸੁਰਤੀ ਨਾਲ ਕਿਸੇ ਨੂੰ ਬਹਾਉਂਦਾ। ਗੱਜ ਕੇ ਆਖੋ ਸਤਨਾਮ। ਆਸਣ ਉਹਦਾ ਵੀ ਨਾਲ, ਮੇਰਾ ਪਿਤਾ ਜੀ ਵੀ ਨਾਲ ਬੈਠੇ ਹੋਏ।